ਦੋ ਦਿਨ ਪਹਿਲਾਂ ਇੱਕ ਵਾਰਦਾਤ ਕੀਤੀ ਸੀ ਦੋ ਜਣਿਆਂ ਨੇ ਇੱਕ ਆਟੋ ਰਿਕਸ਼ਾ ਚਾਲਕ ਜਿਹੜਾ ਇਹ ਰਿਕਸ਼ਾ ਚਲਾਉਂਦਾ ਹੈ ਗਰੀਬ ਪਰਜਾ ਉਹਦੋਂ ਨਾਲ ਵਾਰਦਾਤ ਹੋਈ ਸੀ ਤੁਸੀਂ ਵੇਖਿਆ ਹੋਊਗਾ ਕਿ ਇਹਨੂੰ ਟਿਕਾਓ ਡੈਕ ਕਰਕੇ ਲੈ ਕੇ ਜਾ ਰਹੇ ਆ ਮਤਲਬ ਉਹਨੂੰ ਕ੍ਰੀਸਤੀ ਲੈ ਕੇ ਜਾ ਰਹੇ ਕੋਪ ਸੱਤ ਦਿਨ ਲੋਕ ਕੋਸੀ 48 ਘੰਟੇ ਦੇ ਵਿੱਚ ਵਿੱਚ ਦੋਨੋਂ ਬੰਦੇ ਫ੍ਰੇਸ ਕਰ ਲਏ ਉਹਨਾਂ ਨੂੰ ਪੂਰ ਤਰ੍ਹਾਂ ਵੀ ਰਿਕਵਰ ਕਰ ਲਿਆ ਔਰ ਜਿਹੜੇ ਉਹ ਰਿਕਸ਼ਾ ਚਾਲਕ ਨੂੰ ਪੈਸੇ ਖੋਏ ਸੀ ਉਹ ਵੀ ਅਸੀਂ ਰਿਕਵਰ ਕਰ ਲਿਆ ਇਹ ਲੋਕ ਵਾਰਦਾਤ ਹੀ ਉਹ ਲੋਕ ਕਰਦੇ ਨੇ ਜਦੋਂ ਇਹਨੇ ਕੋਈ ਕੰਮ ਕਰ ਨਹੀਂ ਕਰਨਾ ਸ਼ਾਮ ਨੂੰ ਕਿਸੇ ਨਾ ਕਿਸੇ ਨੂੰ ਟਾਰਗੇਟ ਕਰਦੇ ਨੇ ਉਹਦੇ ਜਾਂਦੇ ਰਾਤ ਰਾਤ ਇਹਨੂੰ ਹੋਰ ਆਪਣੇ ਦਿਨਾਂ ਵੀ ਉਹਦੇ ਕੋਲੋਂ ਪੈਸੇ ਮਿਲਦੇ ਨੇ ਆਪਣੇ ਖਾਂ-ਖੇਂ ਦੀਨਸਪਤੀ ਦੀ ਪੂਰੀ ਮਾਂ ਜੋ ਕਮਿਸ਼ਨਰ ਪੁਲਿਸ ਜ਼ਿਲੰਦਜੀ ਵੱਲੋਂ ਜੋ ਕ੍ਰਿਮੀਨਲਸ ਅਗੇਂਸਟ ਜਿਹੜੀ ਹੈ ਸਪੈਸ਼ਲ ਮੈਂ ਚਲਾਈ ਗਈ ਹੈ ਜਿਹਦੇ ਕਿ ਅਸੀਂ ਸਨੈਚਰਸ ਡਰੱਗਰ ਸਾਰੇ ਦੇ ਤਰਾਤਰਦੀ ਕਾਰਵਾਈ ਚਲਾਈ ਜਿਲੰਦ ਸ਼ਹਿਰ ਦੇ ਵਿੱਚ ਤੋ ਇਹਦੇ ਵਿੱਚ ਦੋ ਦਿਨ ਪਹਿਲਾਂ ਇੱਕ ਵਾਰਦਾਤ ਕੀਤੀ ਸੀ ਦੋ ਜਣਿਆਂ ਨੇ ਇੱਕ ਆਟੋ ਰਿਕਸ਼ਾ ਚਾਲਕ ਜਿਹੜਾ ਇਹ ਰਿਕਸ਼ਾ ਚਲਾਉਂਦਾ ਇੱਕ ਗਰੀਬ ਬੰਦਾ ਉਹਦੇ ਨਾਲ ਵਾਰਦਾਤ ਹੋਈ ਸੀ ਤੁਸੀਂ ਵੇਖਿਆ ਹੋਊਗਾ ਕਿ ਇਹਨੂੰ ਕਿੱਦਾਂ ਉਹ ਡਰੈਗ ਕਰਕੇ ਲੈ ਕੇ ਜਾ ਰਹੇ ਆ ਮਤਲਬ ਉਹਨੂੰ ਘੜੀਸ ਕੇ ਲੈ ਕੇ ਜਾ ਰਹੇ ਆ ਖੋ ਕੇ ਸੱਤ ਦਿਨ ਲੋਕ ਉਹ ਸੀ 48 ਘੰਟੇ ਦੇ ਵਿੱਚ ਵਿੱਚ ਦੋਨੋਂ ਬੰਦੇ ਟ੍ਰੇਸ ਕਰ ਲਏ ਉਹਨਾਂ ਨੂੰ ਸੱਤ ਵੀ ਰਿਕਵਰ ਕਰ ਲਿਆ ਔਰ ਜਿਹੜੀ ਉਹ ਕੋਲ ਰਿਕਸ਼ਾ ਚਾਲਕ ਨੂੰ ਪੈਸੇ ਖੋਏ ਸੀ ਉਹ ਵੀ ਅਸੀਂ ਰਿਕਵਰ ਕਰ ਲਿਆ ਔਰ ਉਹ ਜਦੋਂ ਸਾਡੀ ਟੀਮ ਨੇ ਉਹਨਾਂ ਨੂੰ ਰੈਸਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਹ ਲੱਤ ਤੇ ਵੀ ਸੱਟ ਲੱਗ ਗਈ ਕਿਉਂਕਿ ਉਹ ਕੰਦ ਤੱਕ ਤੇ ਭੱਜ ਲੱਗਾ ਸੀਗੇ ਸੋ ਇਸ ਕਰਕੇ ਦੋਨੋਂ ਬੰਦੇ ਸੀ ਅਰੈਸਟ ਕਰ ਲਿਆ ਘਰ ਵੀ ਕਰ ਲਿਆ ਕਵਰੀ ਵੀ ਕਰ ਲਿਆ ਨਾਲ ਕੋਲ ਔਰ ਜਿਹੜੇ ਫਰਦਰ ਅਸੀਂ ਰਿਮਾਂਡ ਲੈ ਰਿਆ ਤਾਂ ਜੋ ਹੋਰ ਵੀ ਇਹਨਾਂ ਨੂੰ ਮੁਕੰਮਲ ਕਰਕੇ ਟ੍ਰੈਸ ਕੀਤਾ ਜਾ ਸਕੇ ਕਿੰਨੇ ਦੇ ਅੰਦਰ ਰਿਮਾਂਡ ਹੈ ਅਸੀਂ ਹੁਣ ਉਹਨੂੰ ਪੇਸ਼ ਕਰਾਂਗੇ ਜੀ ਰਿਮਾਂਡ ਲਵਾਾਂਗੇ ਸਾਡੀ ਟੀਮ ਕੰਗੀ ਹੋਈ ਹੈ ਸਦੋਂ ਵੀ ਅਸੀਂ ਰਿਮਾਂਡ ਲੈ ਕੇ ਫਰਦਰ ਜੋ ਵੀ ਇਨਵੈਸਟੀਗੇਸ਼ਨ ਜੋ ਹੋਰ ਕਵਰੀ ਹੋਈ ਉਹ ਤੁਹਾਨੂੰ ਦੱਸਾਂਗੇ ਤੇ ਲੋਕਲੀ ਰਹਿਣ ਵਾਲੇ ਨੇ ਜੀ ਅਭੀ ਪਤਰਾ ਜੀ ਔਰ ਪਰੋਂਸੋ ਹੁੰਦਾ ਰਸਤਾ ਮਹਲਾ ਜਲੰਧਰ ਔਰ ਦੂਸਰਾ ਪਗਿਆ ਮਹਲਾ ਜਲੰਧਰ ਤੇ ਇਹ ਆਪਣਾ ਕਹਿੰਦੇ ਨੂੰ ਸਵਾਰੀ ਬਣ ਕੇ ਬੈਠੇ ਸੀ ਤੇ ਇਹ ਇਨਾਂ ਨੇ ਜੱਲ ਜਾਂਦੇ ਉਹਨੂੰ ਰੋਕ ਕੇ ਜੋਤੀ ਚੌਂਕ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਉੱਧਰ ਲੈ ਕੇ ਜਾਓ ਆਪਣਾ ਫਰਦਾਬ ਪਾਜ਼ਾਬਾਗ ਸਾਈਡ ਤੇ ਸੋ ਇਹਨਾਂ ਰਸਤੇ ਜਾ ਕੇ ਉਹਨੂੰ ਰੋਕ ਕੇ ਦੱਤ ਦੀ ਨੌਕ ਤੇ ਬੱਤਰ ਵੀ ਮਾਰਿਆ ਚੱਲੇ ਔਰ ਪੈਸੇ ਵੀ ਕੋਲੇ ਔਰ ਉਹਨੂੰ ਧੂਕੇ ਵੀ ਲੈ ਗਏ ਉਹਨੇ ਕੋਸ਼ਿਸ਼ ਕੀਤੀ ਕਿ ਇਹਨਾਂ ਨਾਲ ਥੋੜਾ ਸਾ ਫਾਈਟ ਕਰਨ ਦੀ ਬਟ ਉਹ ਜਰਾ ਕੱਲਾ ਸੀਗਾ ਤੇ ਦੋ ਜਣੇ ਸੀਗੇ ਉੱਤੇ ਹੈਵੀ ਲੇਵੀ ਵਰਤਤਾ ਇਹ ਹੋ ਰਿਹਾ ਉਹ ਅਸੀਂ ਇਹ ਬੜਾ ਨਾ ਰਿਮਾਨ ਲੈ ਕੇ ਕੋਸ਼ਿਸ਼ ਕਰਾਂਗੇ ਫਿਲਹਾਲ ਇਹਨਾਂ ਦੀ ਰੈਸਟ ਪਾਈ ਹੈ ਉਹਨਾਂ ਨੂੰ ਰਿਮਾਨ ਲਈ ਲੈ ਕੇ ਪਕੜ ਚਿੱਤਾ ਹੈ ਪਕੜ ਸਨੋ ਪਤਾ ਸੀਗਾ ਇਹਨ ਬਦਲ ਕਿ ਇਹ ਜਿਹੜੇ ਬੰਦੇ ਆ ਕੰਮ ਕਰਦੇ ਆ ਇੱਥੇ ਔਰ ਜਦੋਂ ਹੀ ਸਾਡੇ ਐਸਐਚਓ ਨੂੰ ਮੁਕਬਰ ਖਾਸ ਦੱਸਿਆ ਕਿ ਇਹ ਬੰਦੇ ਫਿਲਹਾਲ ਇਹਨਾਂ ਦੇ ਦੋ ਲੋ ਇਕੱਠੇ ਹੋ ਕੇ ਬੈਠੇ ਆ ਸੋ ਉੱਥੇ ਇਮੀਡੀਏਟਲੀ ਸਾਡੇ ਐਸਐਚਓ ਤਿੰਨ ਨੰਬਰ ਤੇ ਰੇਡ ਕੀਤੀ ਔਰ ਮੌਕੇ ਤੋਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਕੰਦ ਤੱਕ ਕੇ ਭੱਜਣ ਦੀ ਕੋਸ਼ਿਸ਼ ਕੀਤੀ ਉੱਥੇ ਸੋ ਉੱਥੇ ਮੌਕੇ ਤੋਂ ਅਰੈਸਟ ਕਰ ਲਿਆ ਗ੍ਰਿਫਤਾਰਾਂ ਨੂੰ ਪ੍ਰਤਾਪਪਾਲ ਦੇ ਵਾਧਤ ਕਾਰਨ ਵਾਧਤ ਕਾਰਨ ਤੇ ਨਸ਼ੀਆ ਜਿਹਦੇ ਹੋ ਰਹੀ ਵੀ ਹੈ ਜਾਂ ਕੁਝ ਈਜ਼ੀ ਮਨੀ ਨਹੀਂ ਹੈ ਪਲੱਸ ਇਹਨਾਂ ਦੇ ਵਿਲੇ ਰਹਿਣ ਦਾ ਕਾਰਨ ਔਰ ਈਜ਼ੀ ਮਨੀ ਦੀ ਗੱਲ ਜਿਹੜੀ ਆ ਤੁਹਾਡੀ ਠੀਕ ਹੈ ਕਿਉਂਕਿ ਇਹ ਲੋង ਵਾਰਦਾਤੀ ਉਦੋਂ ਕਰਦੇ ਨੇ ਜਦੋਂ ਇਹਨਾਂ ਦੇ ਕੋਈ ਕੰਮ ਕਰ ਨਹੀਂ ਕਰਨਾ ਸ਼ਾਮ ਨੂੰ ਕਿਸੇ ਨਾ ਕਿਸੇ ਨੂੰ ਟਾਰਗੇਟ ਕਰਦੇ ਨੇ ਉਹਦੇ ਜਾਂਦੇ ਰਾਹਗੀਰ ਨੂੰ ਔਰ ਆਪਣੇ ਜਿੰਨਾ ਵੀ ਉਹਦੇ ਕੋਲ ਪੈਸੇ ਮਿਲਦੇ ਨੇ ਆਪਣੇ ਖਾਂ ਕੇੰਪੀਅਰਨਸ਼ਿਪ ਤੇ ਦੀ ਪੂਰਤੀ ਕਰਦੇ ਸ੍ਰੀ ਇਹਨਾਂ ਵਿੱਚ ਜਿਹੜੇ ਆ ਬੱਚੇ ਪੈਸੇ ਕੋਈ ਕਿੰਨੇ ਤੇ ਬਹੁਤ ਜ਼ਿਆਦਾ ਮਾਉਂਟ ਸੀ 1200 ਪਿਆ ਸੀ ਇਹ ਰਿਕਸ਼ਾ ਵਾਲੇ ਕੋ ਕਿੰਨਾ ਤੋਂ ਹੋਗਾ ਮਾਉਂਟ ਯਾ ਉਸ ਗਰੀਬ ਬੰਦਾ ਸੀਗਾ ਇਹਨਾਂ ਨੇ ਉਦੋਂ ਵੀ ਬਕਸ਼ ਅਸੀਂ ਉਹ ਹੋਰ ਨਿਰਮਾਣ ਲੈ ਕੇ ਫਰਦਰ ਡੀਪ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ ਉਹਦੇ ਜਿੰਨੇ ਵੀ ਕਦਮੇ ਤੇ ਦਰਜ ਹੋタル ਦੱਸਾਂਗੇ ਇਹਨਾਂ ਨੇ ਨਸ਼ਾ ਵੀ ਕਰਦੇ ਦੋਨੋਂ ਕਰਦੇ ਇਹਨਾਂ ਨੂੰ ਕੋਹ ਸ਼ਰਾਬ ਵਗੈਰਾ ਤੇ ਪੀਂਦੇ ਆ ਸਾਰੇ ਇਹਨਾਂ ਨੇ ਆਪਣੇ ਨਸ਼ੇ ਦੀ ਪੂਰਤੀ ਦੀ ਮਾਰੀ ਮੋਟੀ ਕਰਨ ਲਈ ਜਦੋਂ ਸ਼ਰਾਬ ਵਗੈਰਾ ਸੀ ਇੰਟੀਗਰੇਟ ਕਰ ਲਈ ਉਹਦੇ ਲਈ ਇਹਨਾਂ ਨੇ ਕੋਭਾਈ ਕੀਤੀ ਕੋਈ ਕੰਮ ਕਰ ਨਹੀਂ ਖਾਤੇ ਇਸ ਕਰਕੇ ਜਿੱਤੇ ਜੁਦਾ ਨਸ਼ਾ ਦੋਨੋਂ ਨਹੀਂ ਇਹ ਇਹ ਦੇ ਫਲੇਰ ਨਹੀਂ ਹੈ ਅਬ ਇਸੇ ਤਰ੍ਹਾਂ ਗਾਸ ਪਸਾ ਜਿਆਦਾ ਏਜ ਨਹੀਂ ਹੈਗੇ ਇਹਨਾਂ ਦੇ 32 ਸਾਲ ਦੇ Sim,